ਮਕਸਦ ਨਾ ਰੱਖੀਏ ਤੇ ਕੀ ਮੈਂ ਮੈਸੇਜ ਦੇਣਾ ਕਰਦੀ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਤਰਨਤਾਰਨ ਪੁਲਿਸ ਵੱਲੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਉਹਨਾਂ ਟਰੈਵਲ ਏਜੰਟਸ ਨੂੰ ਜਿਹੜੇ ਕਿ ਬਿਨਾ ਲਾਇਸੈਂਸ ਤੋਂ ਠੱਗੀ ਠੋਰੀ ਮਾਰਦੇ ਪਏ ਨੇ ਤੇ ਜਿਹੜੇ ਸਿੱਧੇ ਸਾਦੇ ਨੌਜਵਾਨ ਨੇ ਉਹਨਾਂ ਕੋਲੋਂ ਲੱਖਾਂ ਰੁਪਈਆ ਠੱਗ ਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੇ ਉੱਤੇ ਦੇ ਏਵਜ਼ ਦੇ ਵਿੱਚ ਉਹਨਾਂ ਨਾਲ ਠੱਗੀ ਮਾਰ ਰਹੇ ਨੇ ਔਰ ਜ਼ਿਆਦਾ ਬਹੁਤ ਜ਼ਿਆਦਾ ਲੁੱਟ ਮਚਾਈ ਹੈ ਇਹਨਾਂ ਨੇ ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹੈਗੇ ਆ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਪੁਲਿਸ ਕੋਲੋਂ 5 ਐਫਆਈਆਰ ਦਰਜ ਹੋਈਆਂ ਨੇ ਟਰੈਵਲ ਏਜੰਟਸ ਦੇ ਖਿਲਾਫ ਜਿਨ੍ਹਾਂ ਨੂੰ ਕਿ ਅਸੀਂ ਤਫ਼ਤੀਸ਼ ਦੌਰਾਨ ਅਸੀਂ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਵੀ ਪਹੁੰਚ ਗਏ ਹਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਸਲਾਖਾਂ ਦੇ ਪਿੱਛੇ ਦਵਾਂਗੇ ਤਾਂ ਇਸ ਪ੍ਰੈਸ ਕਾਨਫਰੰਸ ਦਾ ਹੀ ਇਹ ਮੈਸੇਜ ਹੈ ਕਿ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ ਭੋਲੇ-ਭਾਲੇ ਨੌਜਵਾਨਾਂ ਨੂੰ ਬਾਹਰ ਦੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਯੂਐਸ ਭੇਜ ਦਾਂਗੇ ਇੰਗਲੈਂਡ ਭੇਜ ਦਾਂਗੇ ਔਰ ਉਸ ਨਾਮ ਤੇ ਲੱਖਾਂ ਦੀਆਂ ਠੱਗੀਆਂ ਮਾਰ ਰਹੇ ਨੇ ਵੀ ਇਸ ਕੰਮ ਤੋਂ ਹਟ ਜਾਣ ਔਰ ਨੌਜਵਾਨ ਪੀੜ੍ਹੀ ਨੂੰ ਕਿਸੇ ਨੂੰ ਭੋਲੇ ਭਾਲੇ ਲੋਕਾਂ ਨੂੰ ਗੁਮਰਾਹ ਨਾ ਕਰਨ ਬੜੇ ਜਿਹੜੇ ਠੱਗ ਜਿਹਨਾਂ ਕੋਲ ਕਿਨਵਲ ਅਸਲਸ ਨਹੀਂ ਹੈਗੇ ਉਹਨਾਂ ਦੀ ਕੋਈ ਵੈਰੀਫਾਈ ਵੀ ਕਰੋਗੇ ਤੁਸੀਂ ਹਾਂਜੀ ਬਿਲਕੁਲ ਜੀ ਅੱਜ ਅਸੀਂ ਲਿਸਟਾਂ ਤਿਆਰ ਕੀਤੀਆਂ ਨੇ ਟਰੈਵਲ ਏਜੰਸੀਆਂ ਜਿਨ੍ਹਾਂ ਨੇ ਲਾਇਸੈਂਸ ਲਿੱਤੇ ਨੇ ਪਰ ਉਹਨਾਂ ਦੇ ਲਾਇਸੈਂਸ ਐਕਸਪਾਇਰ ਹੋਏ ਨੇ ਉਹ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਕਿ ਕਿਹੜੇ ਕਿੰਨੇ ਟਰੈਵਲ ਏਜੰਟ ਦਾ ਕੰਮ ਕਰ ਰਹੇ ਨੇ ਲਾਇਸੈਂਸ ਐਕਸਪਾਇਰ ਹੋਣ ਦੇ ਉੱਤੇ ਵੀ ਔਰ ਜੇ ਸਾਨੂੰ ਇਹੋ ਜਿਹੇ ਜਿਹੜੇ ਵੀ ਫੜੇ ਜਾਂਦੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਏਗੀ ਬੜੇ ਨਹੀਂ ਪੰਜ ਕਈ ਨਵੇਂ ਬਣਾ ਦੇ ਫਿਰ ਉਹ ਟਰੈਵਲ ਜਿਹੜਾ ਵਾ ਉਹ ਉਹਦੇ ਨਾਲ ਦੇ ਹੋਰ ਕੋਈ ਖੋਲ ਲੈਂਦਾ ਫਿਰ ਕੀ ਹੋਏਗਾ ਇੱਥੇ ਕਾਰਵਾਈ ਨਹੀਂ ਉਹਦੇ ਤੇ ਵੀ ਕਾਰਵਾਈ ਹੋਏਗੀ ਜੀ ਜਿਹਦੇ ਨਾਂ ਤੇ ਲਾਇਸੈਂਸ ਹੈ ਸਿਰਫ ਉਹੀ ਟਰੈਵਲ ਏਜੰਟ ਦਾ ਇਮੀਗ੍ਰੇਸ਼ਨ ਦਾ ਕੰਮ ਕਰਨ ਦੇ ਲਾਇਕ ਹੈ ਅਦਰਵਾਈਜ਼ ਜੇ ਕੋਈ ਆ ਗਾਂ ਕਿਸੇ ਨੂੰ ਦਿੰਦਾ ਹੈ ਤਾਂ ਫਿਰ ਉਹਦੇ ਤੇ ਐਫ ਆਈ ਆਰ ਵੀ ਮੈਡਮ ਜਿਹੜੇ ਪੰਜ ਪੱਤੇ ਤੁਸੀਂ ਪਰਚੇ ਦਰਜ ਕੀਤੇ ਹੋ ਉਹ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਉਹਨਾਂ ਦੀ ਸ਼ਿਕਾਇਤ ਹੈ ਜਾਂ ਕਿਸ ਤਰ੍ਹਾਂ ਦੀ ਹਾਂਜੀ ਰੀਸੈਂਟਲੀ ਸਾਡੇ ਤਰਨਤਾਰਨ ਫਰਚੇ ਦਰਜ ਕੀਤੇ ਔਰ ਉਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਦਰਖਾਸਤਾਂ ਚਲਦੀਆਂ ਪਈਆਂ ਸੀਗੀਆਂ ਜਿਹਦੇ ਬੇਸਿਸ ਤੇ ਅਸੀਂ ਫਰਚੇ ਦਿੱਤੇ ਕੁਝ ਮਨ ਆਈਲੈਂਡ ਸੈਂਟਰ ਵੀ ਹੈ ਜਿਹੜੇ ਅਗੇ ਬਿਨਾਂ ਲਿਸੈਂਸ ਤੋਂ ਜਾਂ ਲਿਸੈਂਸ ਨਾਲ ਚੰਡੀਗੜ੍ਹ ਦਾ ਜਿੱਥੇ ਖੁੱਲ੍ਹੀ ਹੋਈ ਨੇ ਉਹਨਾਂ ਨੇ ਵੀ ਵੀ ਉਹ ਵੀ ਸਾਰਾ ਚੈੱਕ ਕਰ ਕੀਤਾ ਜਾ ਰਿਹਾ ਰਹੀ ਅੱਜ ਅਸੀਂ ਇਹ ਡਿਊਟੀ ਲਗਾਈ ਹੈਗੀ ਹੈ ਆਪਣੇ ਸਾਰੇ ਐਸ ਐਚ ਓਸ ਤੇ ਆਫੀਸਰਸ ਦੀ ਜਿਹੜਾ ਵੀ ਕੋਈ ਇਹੋ ਜਿਹਾ ਪਾਇਆ ਗਿਆ ਜਿਹੜਾ ਕਿ ਰੂਲਸ ਦੀ ਉਲੰਘਣਾ ਕਰਦਾ ਪਿਆ ਉਹਦੇ ਫਲਾਸਟ ਕਾਰਵਾਈ ਹੋਈ ਕੋ ਕਬੂ ਕੀਤਾ ਕਿਤਾ ਕਿਉਂ ਕੀਤਾ ਅਸੀਂ ਲੱਗੇ ਹੋਏ ਆ ਤਫਤੀਸ਼ ਚੱਲ ਰਹੀ ਹੈਗੀ ਇਹ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਪਹੁੰਚ ਗਏ ਆ ਕਿਉਂਕਿ ਹੁਣ ਸਖਤ ਹੋਇਆ ਹੈ ਕੰਮ ਤੱਕ ਕਾਫੀ ਅੱਗੇ ਆਪਣੇ ਘਰਾਂ ਤੋਂ ਅੱਗੇ ਪਿੱਛੇ ਹੋਏ ਹੋਏ ਨੇ ਛੇਤੀ ਫੜੇ ਜਾਣਗੇ ਕੀ ਪੀਲ ਕਰਨਾ ਚਾਹੁੰਦੇ ਹੁਣ ਲੋਕਾਂ ਜਿਹੜੇ ਏਜੰਡੇ ਜਿਹੜੇ ਏਜੰਟਸ ਹੈ ਜੀ ਉਹਨਾਂ ਨੂੰ ਇਹੀ ਹੈ ਕਿ ਆਪਣਾ ਜਿਹੜਾ ਜਿਸਨੇ ਵੀ ਕੰਮ ਕਰਨਾ ਹੈ ਆਪਣਾ ਲਾਇਸੈਂਸ ਲੈ ਕੇ ਕਰਨ ਔਰ ਪੋਲੀਪਾਣੀ ਜਨਤਾ ਨੂੰ ਗੁੰਮਰਾਹ ਨਾ ਕਰਨ ਔਰ ਬਾਕੀ ਲੋਕਾਂ ਲਈ ਵੀ ਮੇਰੀ ਇਹ ਹੀ ਅਪੀਲ ਹੈ ਕਿ ਜੇ ਬਾਹਰ ਜਾਣਾ ਹੈ ਤੇ ਆਪਾਂ ਪ੍ਰੋਪਰ ਚੈਨਲ ਇੱਕ ਰੂਲ ਮੁਤਾਬਕ ਜਾਈਏ ਉਹ ਟ੍ਰੈਵਲ ਏਜੰਟ ਨੂੰ ਆਪਾਂ ਕੰਟੈਕਟ ਕਰੀਏ ਜਿਹੜਾ ਕਿ ਲਾਇਸੈਂਸ ਹੋਲਡਰ ਹੈਗਾ ਵਾ ਕਿਸੇ ਦੇ ਚਾਂਸੇ ਦੇ ਵਿੱਚ ਇਦਾਂ ਨਾ ਆਈ ਓਕੇ